ਜੀ ਆਇਆਂ ਨੂੰ ਪਿਆਰੇ ਵਿਦਿਆਰਥੀਓ, ਨੌਵੀਂ ਜਮਾਤ ਦੀ ਵਿਗਿਆਨ ਦੀ ਕਿਤਾਬ ਦਾ ਅਧਿਆਇ ਪਹਿਲਾ, ਸਾਡੇ ਆਲੇ ਦੁਆਲੇ ਦੇ ਪਦਾਰਥ, ਸੋਚੋ ਅਤੇ ਉੱਤਰ ਦਿਓ ਦੀ ਲੜੀ ਵਿੱਚ ਅਗਲੇ ਦਸ ਸਵਾਲ ਅਸੀਂ ਇਸ ਵੀਡੀਓ ਵਿੱਚ ਕਰਾਂਗੇ। ਤੁਸੀਂ ਵੀਡੀਓ ਨੂੰ ਬੜੇ ਧਿਆਨ ਦੇ ਨਾਲ ਦੇਖੋ, ਸੁਣੋ ਅਤੇ ਸਮਝੋ। ਸਾਰੇ ਪ੍ਰਸ਼ਨ ਉੱਤਰ ਆਪਣੀ ਕਾਪੀ ਵਿੱਚ ਉਤਾਰ ਲਓ, ਪਰ ਮਗਰੋਂ ਦੀ ਇਹਨਾਂ ਨੂੰ ਬਿਨਾਂ ਦੇਖੇ ਆਪਣੇ ਆਪ ਲਿਖਣ ਦਾ ਅਭਿਆਸ ਵੀ ਜ਼ਰੂਰ ਕਰੋ। ਸੋ ਆਓ ਸ਼ੁਰੂ ਕਰੀਏ। ਇਸੇ ਚੈਨਲ ਤੇ ਪਿਆਰੇ ਵਿਦਿਆਰਥੀਓ ਤੁਹਾਡੀ ਨੌਵੀਂ ਜਮਾਤ ਨਾਲ ਜੁੜੀਆਂ ਦੂਜੇ ਵਿਸ਼ਿਆਂ ਦੀਆਂ ਕੁਝ ਹੋਰ ਪਲੇਲਿਸਟਾਂ ਵੀ ਹਨ। ਤੁਸੀਂ ਚੈਨਲ ਤੇ ਜਾ ਕੇ ਪਲੇਲਿਸਟ ਤੇ ਟੈਪ ਕਰੋ, ਸੂਚੀ ਨੂੰ ਸਕਰੋਲ ਕਰੋ ਤੇ ਤੁਹਾਨੂੰ ਉੱਥੇ ਮਿਲਣਗੀਆਂ ninth English M C B, ninth English literature, ninth grammar, ninth science English medium ਵਿੱਚ ਨੌਵੀਂ ਵਿਗਿਆਨ ਅਸੀਂ ਕਰਦੇ ਪਏ ਹਾਂ, ਫਿਰ ਨਾਈਨਥ ਮੈਥ ਨੋਟਸ, ਤੇ ਫਿਰ ਉਸ ਤੋਂ ਬਾਅਦ ਬੱਚਿਓ ਨੌਵੀਂ ਗਣਿਤ Punjabi Medium ਵਿੱਚ, ninth math P S E B English medium, ਫਿਰ ਮੈਥ ਕਨਸੈਪਟਸ, ਗਣਿਤ ਦੇ ਸਿਧਾਂਤ, ਮੈਥ ਸ਼ਾਰਟਕਟਸ ਐਂਡ ਟ੍ਰਿਕਸ, ਤੇ ਤੁਹਾਡੀ ਜਨਰਲ ਨੌਲੇਜ ਨੂੰ ਸੁਧਾਰਨ ਲਈ ਪਲੇਲਿਸਟ ਹੈਗੀ ਐਬਰੀਵੇਸ਼ਨਸ। ਸੋ ਤੁਸੀਂ ਚੈਨਲ ਤੇ ਜਾ ਕੇ ਇਹਨਾਂ ਪਲੇਲਿਸਟਾਂ ਨੂੰ ਖੋਲ੍ਹ ਕੇ ਇਹਨਾਂ 'ਚ ਪਈ ਵੀਡੀਓਜ਼ ਵੀ ਜ਼ਰੂਰ ਦੇਖੋ। ਆਓ ਦੇਖੀਏ ਬੱਚਿਓ ਹੁਣ ਅਗਲੇ ਸਵਾਲ। ਸੋ ਗਿਆਰ੍ਹਵਾਂ ਸਵਾਲ ਹੈ, ਠੋਸ ਅਵਸਥਾ ਦੀਆਂ ਮੁੱਖ ਵਿਸ਼ੇਸ਼ਤਾਵਾਂ ਲਿਖੋ। ਠੀਕ ਹੈ, ਸੋ ਠੋਸ ਅਵਸਥਾ ਵਿੱਚ ਪਦਾਰਥ ਦਾ ਆਕਾਰ ਨਿਸ਼ਚਿਤ, ਸੀਮਾਵਾਂ ਸਪਸ਼ਟ ਅਤੇ ਆਇਤਨ ਸਥਿਰ ਹੁੰਦਾ ਹੈ। ਬੱਚਾ ਜਿਹੜੀ ਬੜੀ ਮਹੱਤਵਪੂਰਨ ਗੱਲਾਂ ਨੇ ਸਾਰੀਆਂ, ਸੋ ਬੜੀਆਂ ਸਾਦੀਆਂ ਸਿੰਪਲ ਨੇ। ਤੁਸੀਂ ਤਸਵੀਰ ਆਪਣੇ ਆਲੇ ਦੁਆਲੇ ਦੇਖੋ, ਤੁਹਾਡੇ ਕੋਲ ਕੁਰਸੀ ਹੈਗੀ ਏ, ਮੇਜ਼ ਹੈਗਾ, ਕੋਈ ਵੱਟਾ ਹੈਗਾ, ਇੱਟ ਹੈਗੀ ਹੈ, ਠੋਸ ਨੇ ਸਾਰੇ। ਸੋ ਇਹਨਾਂ ਦਾ ਆਇਤਨ, ਆਕਾਰ, ਸੀਮਾਵਾਂ ਸਪਸ਼ਟ ਨੇ, ਨਿਸ਼ਚਿਤ ਨੇ, ਸਥਿਰ ਹੈਗੀਆਂ। ਠੀਕ ਹੈ, ਇਸ ਅਵਸਥਾ ਵਿੱਚ ਨਪੀੜਨ ਯੋਗਤਾ, ਭਾਵ ਜਿੱਦਾਂ ਮੈਂ ਕਿਸੇ ਚੀਜ਼ ਨੂੰ ਘੁੱਟ ਕੇ ਉਹਦਾ ਆਇਤਨ ਘਟਾਉਣਾ, ਦਬਾਉਣਾ, ਨਪੀੜਦਾ, ਠੀਕ ਹੈ ਨਾ, ਇਹਨਾਂ ਦੀ ਨਪੀੜਨ ਯੋਗਤਾ ਕੰਪਰੈਸਿਬਿਲਿਟੀ ਨਾ ਮਾਤਰ ਹੁੰਦੀ ਹੈ। ਭਾਵ ਮੈਂ ਇੱਟ ਨੂੰ ਦੱਬ ਕੇ ਉਹਨੂੰ ਫੇਹ ਨਹੀਂ ਸਕਦਾ, ਅਸੀਂ ਕਿਸੇ ਚੀਜ਼ ਨੂੰ ਫੇਹ ਨਹੀਂ ਸਕਦੇ, ਠੋਸ ਨੂੰ ਫੇਹਿਆ ਨਹੀਂ ਜਾ ਸਕਦਾ। ਬਾਹਰੋਂ ਬਲ ਲੱਗਣ ਤੇ ਵੀ ਠੋਸ ਟੁੱਟ ਕੇ ਟੁੱਟ ਤੇ ਸਕਦੇ ਹਨ, ਪਰ ਆਪਣਾ ਆਕਾਰ ਕਾਇਮ ਰੱਖਦੇ ਹਨ। ਜੇ ਜ਼ਿਆਦਾ ਜ਼ੋਰ ਲਾਵਾਂਗੇ ਇੱਟ ਟੁੱਟ ਜਾਏਗੀ, ਵੱਟਾ ਟੁੱਟ ਜਾਏਗਾ, ਮੇਜ਼ ਟੁੱਟ ਜਾਏਗਾ, ਕੁਰਸੀ ਟੁੱਟ ਜਾਏਗੀ, ਪਰ ਉਹ ਆਪਣਾ ਆਕਾਰ ਨਹੀਂ ਬਦਲਣਗੇ। ਭਾਵ ਠੋਸ ਨਿੱਘਰ, ਜਿਹਨੂੰ ਅੰਗਰੇਜ਼ੀ ਕਹਿੰਦੇ ਰਿਜਿਡ ਹੁੰਦੇ ਹਨ। ਠੋਸ ਦੇ ਕਣਾਂ ਵਿੱਚ ਵਿਵਸਥਾ ਵਧੇਰੇ ਤਰਤੀਬ ਵਿੱਚ ਹੁੰਦੀ ਹੈ ਅਤੇ ਆਕਰਸ਼ਣ ਬਲ ਸਭ ਤੋਂ ਵੱਧ ਹੁੰਦਾ ਹੈ। ਠੋਸ ਨੂੰ ਬਣਾਉਣ ਵਾਲੇ ਕਣਾਂ ਵਿਚਲੀ ਖਾਲੀ ਥਾਂ ਅਤੇ ਉਹਨਾਂ ਦੀ ਗਤਿਜ ਊਰਜਾ ਸਭ ਤੋਂ ਘੱਟ ਹੁੰਦੀ ਹੈ। ਸੋ ਬੱਚੇ ਸਾਰੀਆਂ ਗੱਲਾਂ ਤੁਸੀਂ ਤਿੰਨਾਂ ਨੂੰ ਜਿਹੜੇ ਜੋੜੋਗੇ, ਠੋਸ, ਦਰਵ ਤੇ ਗੈਸਾਂ ਨੂੰ ਰਲਾ ਕੇ ਤਿੰਨਾਂ ਨੂੰ ਪੜ੍ਹਨਾ ਹੈ, ਇੱਕ ਇੱਕ ਕਰਕੇ ਸਾਰਿਆਂ ਨੂੰ ਕਰਾਂਗੇ। ਠੀਕ ਹੈ, ਬਾਰ੍ਹਵਾਂ, ਰਬਰ ਬੈਂਡ ਦਾ ਖਿੱਚ ਕੇ ਆਕਾਰ ਬਦਲਿਆ ਜਾ ਸਕਦਾ ਹੈ। ਕੀ ਇਹ ਠੋਸ ਹੈ? ਕਿਉਂਕਿ ਹੁਣ ਅਸੀਂ ਕਿਹਾ ਕਿ ਇਹਨਾਂ ਦਾ ਆਕਾਰ ਠੋਸ ਦਾ ਨਿਸ਼ਚਿਤ ਹੁੰਦਾ ਹੈ। ਸੋ ਜਵਾਬ ਹੈ ਜੀ ਹਾਂ, ਰਬਰ ਬੈਂਡ ਇੱਕ ਠੋਸ ਹੈ। ਹੁਣ ਕਿਉਂ? ਇੱਧਰ ਇਹ ਨਿੱਕੇ ਨਿੱਕੇ ਸਵਾਲ ਆ ਸਕਦੇ ਨੇ, ਇੱਕ ਇੱਕ ਨੰਬਰ ਦੇ, ਦੋ ਦੋ ਨੰਬਰ ਦੇ। ਬੇਸ਼ੱਕ ਬਲ ਲਗਾਉਣ ਤੇ ਇਸ ਦਾ ਆਕਾਰ ਬਦਲ ਜਾਂਦਾ ਹੈ, ਪਰ ਬਲ ਹਟਣ ਤੇ ਉਹ ਆਪਣੇ ਮੂਲ ਆਕਾਰ ਵਿੱਚ ਆ ਜਾਂਦਾ ਹੈ। ਉਹ ਅਸੀਂ ਖਿੱਚਿਆ, ਖਿੱਚ ਕੇ ਉਹ ਲੰਬਾ ਹੋ ਗਿਆ ਰਬੜ ਬੈਂਡ, ਠੀਕ ਹੈ ਨਾ, ਪਰ ਜਦੋਂ ਅਸੀਂ ਉਹ ਖਿੱਚ ਖਤਮ ਹੋ ਜਾਂਦੀ ਹੈ ਤੇ ਮੁੜ ਕੇ ਆਪਣੇ ਉਸ ਆਕਾਰ ਵਿੱਚ ਆ ਜਾਂਦਾ ਹੈ। ਜ਼ਿਆਦਾ ਬਲ ਲਗਾਉਣ ਤੇ ਟੁੱਟ ਜਾਂਦਾ ਹੈ, ਠੀਕ ਹੈ ਨਾ। ਹੁਣ ਖੰਡ, ਲੂਣ, ਰੇਤ, ਕਣਕ, ਦਾਲਾਂ ਆਦਿ ਉਸ ਭਾਂਡੇ ਦਾ ਆਕਾਰ ਲੈ ਲੈਂਦੇ ਹਨ ਜਿਸ ਭਾਂਡੇ ਵਿੱਚ ਇਹਨਾਂ ਨੂੰ ਪਾਇਆ ਜਾਂਦਾ ਹੈ। ਮੈਂ ਜੱਗ ਵਿੱਚ ਪਾਵਾਂ ਕਣਕ, ਖੰਡ, ਉਹ ਜੱਗ ਵਰਗੀ ਆਕਾਰ ਲੈ ਲਏਗੀ। ਬੋਤਲ 'ਚ ਪਾਵਾਂ ਬੋਤਲ 'ਚ ਲੈ ਲਏਗੀ, ਪਤੀਲੇ 'ਚ ਪਾਵਾਂ ਪਤੀਲੇ 'ਚ ਲੈ ਲਏਗੀ, ਬਾਲਟੀ 'ਚ ਪਾਵਾਂ ਬਾਲਟੀ ਦਾ ਆਕਾਰ ਲੈ ਲਏਗੀ, ਹੈ ਨਾ। ਸੋ ਅਸੀਂ ਕਿਹਾ ਆਕਾਰ ਨਿਸ਼ਚਿਤ ਹੁੰਦਾ ਹੈ। ਕੀ ਇਹ ਸਾਰੇ ਠੋਸ ਹਨ? ਜੀ ਹਾਂ, ਇਹ ਸਾਰੇ ਠੋਸ ਹਨ। ਕਿਉਂ? ਕਿਉਂਕਿ ਬੱਚਿਓ ਨਿੱਕੇ ਨਿੱਕੇ ਠੋਸਾਂ ਦਾ ਉਹ ਢੇਰ ਹੈ, ਉਹ ਆਪਣੇ 'ਚ ਪੂਰਾ ਠੋਸ ਨਹੀਂ ਹੈਗਾ, ਕਿਉਂਕਿ ਇਹਨਾਂ ਸਾਰੇ ਪਦਾਰਥਾਂ ਦੀ ਇਕਾਈ, ਭਾਵ ਕਣਕ ਦਾ ਦਾਣਾ, ਖੰਡ ਦਾ ਦਾਣਾ, ਰੇਤ ਦਾ ਦਾਣਾ, ਲੂਣ ਦਾ ਦਾਣਾ, ਇਕਾਈ ਭਾਵੇਂ ਉਹ ਬਹੁਤ ਛੋਟੀ ਹੈ, ਆਪਣਾ ਆਕਾਰ ਕਾਇਮ ਰੱਖਦੀ ਹੈ, ਉਹ ਨਹੀਂ ਬਦਲ ਰਿਹਾ। ਭਾਂਡੇ ਦੇ ਆਕਾਰ ਦੇ ਮੁਤਾਬਕ ਉਹਨਾਂ ਦੀਆਂ ਢੇਰੀਆਂ ਦਾ ਆਕਾਰ ਬਦਲਦਾ ਹੈ, ਉਹਦੀ ਢੇਰੀ ਦਾ ਆਕਾਰ ਬਦਲਿਆ, ਇਕਾਈਆਂ ਦਾ ਨਹੀਂ। ਠੀਕ ਹੈ ਬੱਚੇ, ਬੜੀ ਸੋਹਣੀਆਂ ਦਲੀਲ ਭਰਪੂਰ ਵਿਗਿਆਨ ਦਾ ਪੜ੍ਹਨ ਦਾ ਬੱਚਿਓ ਇਹੀ ਸਵਾਦ ਹੈ ਕਿ ਸਾਨੂੰ ਗੱਲਾਂ ਬਾਰੇ, ਜਿਹੜਾ ਪਦਾਰਥ ਨੇ ਉਹਨਾਂ ਬਾਰੇ ਜਾਣਕਾਰੀ ਮਿਲਦੀ ਹੈ ਤੇ ਇੱਕ ਸਪਸ਼ਟਤਾ ਸਾਨੂੰ ਹਾਸਲ ਹੁੰਦੀ ਹੈ। ਕਹਿੰਦੇ ਨਪੀੜੇ ਜਾਣ ਕਰਕੇ ਵੀ ਸਪੰਜ ਨੂੰ ਠੋਸ ਕਿਉਂ ਮੰਨਿਆ ਜਾਂਦਾ ਹੈ? ਅਸੀਂ ਉਹਨੇ ਕਿਹਾ ਕਿ ਇਹਨਾਂ 'ਚ ਨਪੀੜਨ ਯੋਗਤਾ ਨਹੀਂ ਹੁੰਦੀ ਠੋਸਾਂ ਦੇ ਵਿੱਚ, ਹੈ ਨਾ, ਇਹਨੂੰ ਨਪੀੜਿਆ ਨਹੀਂ ਜਾ ਸਕਦਾ, ਪਰ ਸਪੰਜ ਜਿਹੜਾ ਉਹ ਅਸੀਂ ਨਪੀੜ ਲੈਂਦੇ ਹਾਂ, ਠੀਕ ਹੈ ਨਾ, ਤੇ ਫਿਰ ਉਹਨੂੰ ਠੋਸ ਵੀ ਕਹਿੰਦੇ ਹਾਂ। ਇਹਦਾ ਕੀ ਜਵਾਬ ਹੈ? ਕਹਿੰਦੇ ਸਪੰਜ ਦੇ ਛੋਟੇ-ਛੋਟੇ ਛੇਕ ਹਵਾ ਨਾਲ ਭਰੇ ਹੁੰਦੇ ਹਨ, ਦਬਾਉਣ ਨਾਲ ਹਵਾ ਬਾਹਰ ਆ ਜਾਂਦੀ ਹੈ ਅਤੇ ਸਪੰਜ ਨਪੀੜਿਆ ਜਾਂਦਾ ਹੈ। ਸੋ ਸਪੰਜ ਨਹੀਂ ਨਪੀੜਿਆ ਗਿਆ, ਹਵਾ ਬਾਹਰ ਆਈ ਹੈ, ਪਰ ਦਬਾਅ ਹਟਾਉਣ ਤੇ ਹਵਾ ਮੁੜ ਭਰ ਜਾਂਦੀ ਹੈ ਤੇ ਸਪੰਜ ਮੁੜ ਆਪਣੇ ਮੂਲ ਆਕਾਰ ਵਿੱਚ ਆ ਜਾਂਦਾ ਹੈ। ਠੀਕ ਹੈ ਜੀ। ਸੋ ਬੜਾ ਸਧਾਰਨ ਜੀ ਤੁਸੀਂ ਆਪਣੇ ਸ਼ਬਦਾਂ ਵਿੱਚ ਇਹ ਗੱਲਾਂ ਨੂੰ ਲਿਖ ਸਕਦੇ ਹੋ। ਮੈਂ ਬੜੀ ਸਿੱਧੀ ਸਾਦੀ ਪੰਜਾਬੀ ਦੇ ਵਿੱਚ ਤੁਹਾਡੇ ਲਈ ਇਹ ਜਿਹੜੇ ਜਵਾਬ ਤਿਆਰ ਕਰਕੇ ਪੇਸ਼ ਕਰ ਰਿਹਾ ਤਾਂ ਕਿ ਤੁਹਾਨੂੰ ਅਭਿਆਸ ਪੜ੍ਹਨਾ ਸੌਖਾ ਲੱਗੇ। ਸੋ ਮੈਂ ਅਭਿਆਸ ਦੇ ਵਿੱਚ ਤੁਹਾਡੇ ਪਾਠਕ੍ਰਮ ਵਿੱਚ ਜਿੰਨੀਆਂ ਵੀ ਗੱਲਾਂ ਇੱਦਾਂ ਜ਼ਰੂਰੀ ਕੰਮ ਦੀਆਂ ਆਈਆਂ ਨੇ, ਮੈਂ ਸਾਰਿਆਂ ਨੂੰ ਸਵਾਲ ਜਵਾਬ ਦਾ ਰੂਪ ਦੇਣ ਦਾ ਯਤਨ ਕਰ ਰਿਹਾ ਹਾਂ। ਠੀਕ ਹੈ। ਠੋਸ ਦੀ ਦਰਵ ਦੇ ਵਿੱਚ ਅਤੇ ਦਰਵ ਦੀ ਦਰਵ ਵਿੱਚ ਵਿਸਰਨ ਦੀਆਂ ਦੋ ਦੋ ਮਿਸਾਲਾਂ ਦਿਓ। ਠੀਕ ਹੈ ਨਾ। ਅਸੀਂ ਉਹ ਪਹਿਲੇ ਵੀਡੀਓ ਵਿੱਚ ਇਹ ਗੱਲਾਂ ਸਿੱਧੇ ਰੂਪ 'ਚ ਕੀਤੀਆਂ ਨੇ। ਸੋ ਠੋਸ ਦਾ ਦਰਵ ਵਿੱਚ ਵਿਸਰਨ ਮਤਲਬ ਡਿਫਿਊਜ਼ਨ, ਮਿਲ ਜਾਣਾ। ਪੋਟਾਸ਼ੀਅਮ ਪਰਮੈਂਗਨੇਟ ਪਾਇਆ ਪਾਣੀ 'ਚ, ਛੱਡ ਦੋ, ਘੁਲ ਗਿਆ ਆਪੇ। ਅਤੇ ਕਾਪਰ ਸਲਫੇਟ ਦੇ ਕ੍ਰਿਸਟਲ ਕ੍ਰਿਸਟਲਾਂ ਦਾ ਪਾਣੀ ਵਿੱਚ ਵਿਸਰਨ। ਸੋ ਕਾਪਰ ਸਲਫੇਟ ਵੀ ਠੋਸ ਹੈਗਾ, ਪੋਟਾਸ਼ੀਅਮ ਪਰਮੈਂਗਨੇਟ ਵੀ ਠੋਸ ਹੈਗਾ ਤੇ ਇਹਦਾ ਦਰਵ ਪਾਣੀ ਦੇ ਵਿੱਚ ਵਿਸਰਨ ਹੋ ਗਿਆ। ਦੋ ਮਿਸਾਲਾਂ। ਦਰਵ ਦਾ ਦਰਵ ਵਿੱਚ ਵਿਸਰਨ, ਸਿਆਹੀ ਜਾਂ ਨਿੰਬੂ ਰਸ ਦਾ ਪਾਣੀ ਵਿੱਚ ਵਿਸਰਨ। ਸਿਆਹੀ ਦੀ ਬੂੰਦ ਪਾਈ, ਪੂਰੇ ਪਾਣੀ 'ਚ ਘੁਲ ਗਈ, ਵਿਸਰਿਤ ਹੋ ਗਈ। ਨਿੰਬੂ ਦਾ ਨਿਚੋੜ ਕੇ ਪਾਇਆ, ਛੱਡ ਦੋ, ਸਾਰਾ ਨਿੰਬੂ ਦਾ ਸਵਾਦ ਆਪਣੇ ਆਪ ਹੀ ਬਣ ਜਾਏਗਾ। ਅਸੀਂ ਤਾਂ ਕਾਹਲੀ ਕਾਹਲੀ 'ਚ ਛੇਤੀ ਪੀਣਾ ਹੁੰਦਾ ਤਾਂ ਅਸੀਂ ਚਮਚ ਨਾਲ ਘੋਲਦੇ ਹਾਂ, ਉਹ ਵੀ ਅਗਰ ਘੋਲਣ ਦੀ ਲੋੜ ਨਹੀਂ ਹੁੰਦੀ। ਜੇ ਖੰਡ ਘੋਲਣੀ ਹੋਵੇ ਤੇ ਲੂਣ ਘੋਲਣਾ ਹੋਵੇ ਤਾਂ ਅਸੀਂ ਮਾੜਾ ਜਿਹਾ ਉਹਨੂੰ ਹਿਲਾਉਂਦੇ ਹਾਂ ਤੇ ਛੇਤੀ ਘੁਲ ਜਾਵੇ। ਠੀਕ ਹੈ। ਜੇ ਉੱਦਾਂ ਹੀ ਛੱਡ ਦੋ ਤੇ ਉੱਦਾਂ ਵੀ ਉਹ ਘੁਲ ਜਾਏਗਾ। ਸੋ ਇਹਦਾ।
ਨਿੰਬੂ ਦੇ ਰਸ ਦਾ, ਕੋਈ ਜੂਸ ਦਾ, ਸਿਆਹੀ ਦਾ, ਕੋਈ ਹੋਰ ਚੀਜ਼ ਦਾ ਜਿਹੜਾ ਵਿਸਰਨ ਜਿਹੜਾ ਹੈ ਪਾਣੀ ਵਿੱਚ, ਤੁਸੀਂ ਕਿਸੇ ਦਾ ਵੀ ਦਾ ਮਿਸਾਲ ਦੇ ਸਕਦੇ ਹੋ। ਦਰਵ ਅਵਸਥਾ ਦੀਆਂ ਮੁੱਖ ਵਿਸ਼ੇਸ਼ਤਾਵਾਂ ਲਿਖੋ। ਠੀਕ ਹੈ, ਦਰਵ ਅਵਸਥਾ ਵਿੱਚ ਪਦਾਰਥ ਦਾ ਆਕਾਰ ਨਿਸ਼ਚਿਤ ਨਹੀਂ ਹੁੰਦਾ, ਪਰ ਆਇਤਨ ਨਿਸ਼ਚਿਤ ਹੁੰਦਾ ਹੈ। ਹੁਣ ਫਰਕ ਪੈ ਗਿਆ, ਉੱਥੇ ਆਇਤਨ ਵੀ ਨਿਸ਼ਚਿਤ ਸੀ, ਆਕਾਰ ਵੀ ਨਿਸ਼ਚਿਤ ਸੀ। ਇੱਥੇ ਆਇਤਨ ਨਿਸ਼ਚਿਤ ਹੈ, ਆਕਾਰ ਨਿਸ਼ਚਿਤ ਨਹੀਂ ਹੈਗਾ। ਦਰਵ ਉਸ ਭਾਂਡੇ ਦਾ ਆਕਾਰ ਲੈ ਲੈਂਦੇ ਹਨ ਜਿਸ ਵਿੱਚ ਉਹਨਾਂ ਨੂੰ ਪਾਇਆ ਜਾਂਦਾ ਹੈ। ਬੋਤਲ 'ਚ ਪਾਓ ਬੋਤਲ ਵਰਗਾ ਹੋ ਗਿਆ, ਜੱਗ 'ਚ ਪਾਓ ਜੱਗ ਵਰਗਾ ਹੋ ਗਿਆ, ਪਤੀਲੇ 'ਚ ਪਾਓ ਪਤੀਲੇ ਵਰਗਾ ਹੋ ਗਿਆ, ਕੌਲੀ 'ਚ ਪਾਓ ਕੌਲੀ ਵਰਗਾ ਹੋ ਗਿਆ, ਗਲਾਸ 'ਚ ਪਾਓ ਗਲਾਸ ਵਰਗਾ ਹੋ ਗਿਆ। ਠੀਕ ਹੈ, ਪਾਈਪ ਵਿੱਚ ਪਾਓ, ਨੌਲੀ ਵਿੱਚ ਪਾਓ, ਉਹ ਨਲਕੀ ਵਰਗਾ ਹੋ ਗਿਆ। ਦਰਵ ਵਹਿਣਯੋਗ ਹੁੰਦੇ ਹਨ, ਵਹਿ ਜਾਂਦੇ ਨੇ, ਠੀਕ ਹੈ ਨਾ, ਡੋਲੇ ਡੋਲਿਆ ਤੇ ਇੱਦਾਂ ਵਗ ਕੇ ਜਾਂਦੇ ਨੇ, ਵਹਿਣਯੋਗ ਹੁੰਦੇ ਹਨ ਅਤੇ ਇਹਨਾਂ ਦਾ ਆਕਾਰ ਬਦਲਦਾ ਹੈ। ਇਸ ਲਈ ਇਹ ਨਿੱਗਰ ਨਹੀਂ ਹੁੰਦੇ, ਰਿਜਿਡ ਨਹੀਂ, ਤਰਲ ਹੁੰਦੇ ਹਨ। ਤਰਲ ਨੂੰ ਅਸੀਂ ਫਲੂਇਡ ਕਹਿ ਦਿੰਦੇ ਹਾਂ ਤੇ ਨਿੱਗਰ ਨੂੰ ਅਸੀਂ ਰਿਜਿਡ ਕਹਿ ਦਿੰਦੇ ਹਾਂ ਅੰਗਰੇਜ਼ੀ ਵਿੱਚ। ਦਰਵ ਦੇ ਕਣਾਂ ਵਿੱਚ ਵਿਵਸਥਾ ਦਰਮਿਆਨੀ ਤਰਤੀਬ ਵਿੱਚ ਹੁੰਦੀ ਹੈ। ਠੋਸ ਵਿੱਚ ਬੜੀ ਜ਼ਬਰਦਸਤ ਤਰਤੀਬ ਹੁੰਦੀ ਹੈ। ਇਹ ਤਰਤੀਬ ਵਿਵਸਥਾ ਜਿਹੜੀ ਹੈ, ਵਿਵਸਥਾ ਦੀ ਤਰਤੀਬ ਵੀ ਬੜੀ ਦਰਮਿਆਨੀ ਜਿਹੀ ਹੁੰਦੀ ਹੈ ਅਤੇ ਆਕਰਸ਼ਣ ਬਲ ਵੀ ਠੋਸਾਂ ਅਤੇ ਗੈਸਾਂ ਵਿਚਕਾਰਲਾ ਹੁੰਦਾ ਹੈ। ਭਾਵ ਆਕਰਸ਼ਣ ਬਲ ਠੋਸਾਂ ਤੋਂ ਘੱਟ ਹੁੰਦਾ ਹੈ, ਗੈਸਾਂ ਤੋਂ ਇਹ ਨਹੀਂ, ਠੋਸਾਂ ਤੋਂ ਘੱਟ ਹੁੰਦਾ ਹੈ, ਗੈਸਾਂ ਤੋਂ ਵੱਧ ਹੁੰਦਾ ਹੈ। ਦਰਵ ਵਿੱਚ ਕਣਾਂ ਦੀਆਂ ਪਰਤਾਂ ਇੱਕ ਦੂਜੇ ਉੱਤੇ ਤਿਲਕ ਅਤੇ ਸਰਕ ਸਕਦੀਆਂ ਹਨ, ਤਾਂ ਹੀ ਉਹ ਵਹਿਣਯੋਗ ਨੇ, ਕਿਉਂਕਿ ਪਰਤਾਂ ਸਰਕ ਸਕਦੀਆਂ ਨੇ, ਤਿਲਕ ਸਕਦੀਆਂ ਨੇ, ਇਸੇ ਕਰਕੇ ਉਹ ਵਹਿਣਯੋਗ ਹੁੰਦੇ ਨੇ। ਦਰਵ ਨੂੰ ਬਣਾਉਣ ਵਾਲੇ ਕਣਾਂ ਵਿਚਲੀ ਖਾਲੀ ਥਾਂ ਅਤੇ ਗਤੀਜ ਊਰਜਾ ਠੋਸਾਂ ਅਤੇ ਗੈਸਾਂ ਵਿਚਕਾਰਲੀ ਹੁੰਦੀ ਹੈ। ਭਾਵ ਠੋਸ ਤੋਂ ਵੱਧ ਹੁੰਦੀ ਹੈ ਥਾਂ, ਗਤੀਜ ਊਰਜਾ ਵੀ ਜ਼ਿਆਦਾ ਹੁੰਦੀ ਹੈ, ਪਰ ਗੈਸਾਂ ਤੋਂ ਘੱਟ ਹੁੰਦੀ ਹੈ। ਫਿਰ ਦਰਵ ਦੀ ਦਰਵ ਵਿੱਚ ਵਿਸਰਨ ਦਰ ਠੋਸ ਦੀ ਦਰਵ ਵਿੱਚ ਵਿਸਰਨ ਦਰ ਤੋਂ ਜ਼ਿਆਦਾ ਕਿਉਂ ਹੁੰਦੀ ਹੈ? ਤੁਸੀਂ ਜਿਹੜੇ ਤੁਸੀਂ ਦੇਖੋ ਸਿਆਹੀ ਪਾਈ, ਉਹ ਛੇਤੀ ਵਿਸਰਿਤ ਹੋ ਜਾਏਗੀ, ਉਹ ਦਰਵ ਹੈਗੀ ਹੈ, ਸਿਆਹੀ ਪਾਣੀ ਦੇ ਵਿੱਚ ਛੇਤੀ ਘੁਲ ਜਾਏਗੀ। ਪਰ ਜੇ ਤੁਸੀਂ ਲੂਣ ਪਾਇਆ, ਕਾਪਰ ਸਲਫੇਟ ਪਾਇਆ, ਪੋਟਾਸ਼ੀਅਮ ਪਰਮੈਂਗਨੇਟ ਪਾਇਆ, ਤੇ ਉਹਨੂੰ ਜ਼ਿਆਦਾ ਸਮਾਂ ਲੱਗੇਗਾ। ਸੋ ਉਹਦਾ ਵਿਸਰਨ ਦਰ ਜਿਹੜਾ ਹੈ ਠੋਸ ਦਾ ਦਰਵ ਦੇ ਵਿੱਚ ਉਹ ਥੋੜ੍ਹਾ ਹੌਲੀ ਹੈ ਤੇ ਦਰਵ ਦਾ ਦਰਵ ਦੇ ਵਿੱਚ ਵਿਸਰਨ ਤੇਜ਼ ਹੈਗਾ। ਸੋ ਦਰਵ ਦੀ ਦਰਵ ਵਿੱਚ ਵਿਸਰਨ ਦਰ ਠੋਸ ਦੀ ਦਰਵ ਵਿੱਚ ਵਿਸਰਨ ਦਰ ਤੋਂ ਜ਼ਿਆਦਾ ਕਿਉਂ ਹੁੰਦੀ ਹੈ? ਸੋ ਬੱਚੇ ਬੜੇ ਦਲੀਲਪੂਰਨ ਵਿਗਿਆਨਿਕ ਇਹਦੇ ਕਾਰਨ ਨੇ। ਇਹ ਇਸ ਲਈ ਹੈ ਕਿਉਂਕਿ ਦਰਵ ਅਵਸਥਾ ਵਿੱਚ ਪਦਾਰਥ ਦੇ ਕਣਾਂ ਦੀ ਗਤੀਜ ਊਰਜਾ ਵੱਧ ਹੁੰਦੀ ਹੈ। ਉਹਨਾਂ ਵਿਚਲਾ, ਇੱਥੇ ਵਿਲਾ ਨਹੀਂ ਵਿਚਲਾ ਆਉਣਾ ਸੀ ਬੱਚੇ, ਤੇ ਚੱਚਾ ਪਾ ਲਿਓ ਵਿੱਚ, ਚੱਚਾ ਰਹਿ ਗਿਆ। ਆਕਰਸ਼ਣ ਬਲ ਘੱਟ ਹੁੰਦਾ ਹੈ, ਉਹਨਾਂ ਨੂੰ ਛੇਤੀ ਤੋੜਿਆ ਜਾ ਸਕਦਾ ਇੱਕ ਦੂਜੇ ਤੋਂ, ਆਕਰਸ਼ਣ ਬਲ ਘੱਟ ਹੁੰਦਾ ਹੈ, ਗਤੀਜ ਊਰਜਾ ਜ਼ਿਆਦਾ ਹੁੰਦੀ ਹੈ ਅਤੇ ਉਹਨਾਂ ਵਿੱਚ ਖਾਲੀ ਥਾਂ ਵੀ ਵਧੇਰੇ ਹੁੰਦੀ ਹੈ। ਠੀਕ ਹੈ ਜੀ, ਸੋ ਇਹ ਕਾਰਨ ਹੈ। ਗੈਸ ਦੇ ਦਰਵ ਵਿੱਚ ਵਿਸਰਨ ਦੀ ਮਿਸਾਲ ਦਿਓ। ਹਾਲੇ ਤੱਕ ਅਸੀਂ ਠੋਸ ਦੀ ਦਰਵ ਵਿੱਚ ਵਿਸਰਨ ਪੜ੍ਹਿਆ, ਪੋਟਾਸ਼ੀਅਮ ਪਰਮੈਂਗਨੇਟ, ਕਾਪਰ ਸਲਫੇਟ, ਤੇ ਦਰਵ ਦਾ ਦਰਵ ਦੇ ਵਿੱਚ ਪੜ੍ਹਿਆ ਨਿੰਬੂ ਦਾ ਰਸ, ਸਿਆਹੀ। ਹੁਣ ਕਹਿੰਦੇ ਗੈਸ ਦੇ ਦਰਵ ਵਿੱਚ ਵਿਸਰਨ ਦੀ ਮਿਸਾਲ ਦਿਓ ਤੇ ਇਸ ਦੀ ਕੀ ਮਹੱਤਤਾ ਹੈ।
ਵਾਤਾਵਰਣ ਦੀਆਂ ਗੈਸਾਂ, ਉਹ ਹੈਸਾਂ ਨਹੀਂ ਬੱਚੋ, ਗੈਸਾਂ ਹੈ। ਇਹ ਪਤਾ ਕੀ ਹੈ, ਕਈ ਵਾਰ ਮੈਂ ਕਾਹਲੀ ਕਾਹਲੀ 'ਚ ਮੈਨੂੰ ਸੀ ਵੀ ਤੁਹਾਡਾ ਛੇਤੀ ਛੇਤੀ ਮੈਂ ਸਿਲੇਬਸ ਪੂਰਾ ਕਰਾਂ। ਇਹ ਬੱਚੋ ਹੈਸਾਂ ਨਹੀਂ, ਗੈਸਾਂ ਹੈ। ਇੱਥੇ ਗੈਸਾਂ, ਹੈਸਾਂ ਨਹੀਂ ਹੈ। ਇੱਥੇ ਹੀ ਬੱਚੇ ਚੱਚਾ ਆਉਣਾ ਸੀਗਾ, ਤੁਸੀਂ ਹੁਣ ਆਪ ਪਾ ਲਿਓ ਤੇ ਚੱਚਾ ਪਾਉਣਾ ਮੇਰੇ ਲਈ ਔਖਾ ਥੋੜ੍ਹਾ। ਚਲੋ ਮੈਂ ਪਾਤਾ, ਠੀਕ ਹੈ ਜੀ। ਸੋ ਗੈਸਾਂ, ਵਾਤਾਵਰਣ ਦੀਆਂ ਗੈਸਾਂ ਵਿਸਰਿਤ ਹੋ ਕੇ ਪਾਣੀ ਵਿੱਚ ਘੁਲ ਜਾਂਦੀਆਂ ਹਨ। ਤੇ ਦੇਖੋ ਜਿਹੜੇ ਸਰੋਵਰ ਨੇ, ਨਦੀਆਂ ਨੇ ਬੱਚਿਓ, ਇਹਨਾਂ 'ਚ ਗੈਸਾਂ ਘੁਲੀਆਂ ਹੁੰਦੀਆਂ, ਕਾਰਬਨ ਡਾਈਆਕਸਾਈਡ ਵੀ ਹੁੰਦੀ ਹੈ, ਨਾਈਟ੍ਰੋਜਨ ਵੀ ਹੁੰਦੀ ਹੈ, ਆਕਸੀਜਨ ਵੀ ਹੁੰਦੀ ਹੈ। ਇਸ ਵਰਤਾਰੇ ਦੀ ਮਹੱਤਤਾ ਇਸ ਗੱਲ ਵਿੱਚ ਹੈ ਕਿ ਜਲ ਵਿੱਚ ਰਹਿਣ ਵਾਲੇ ਜੀਵ ਜੰਤੂ ਪਾਣੀ ਵਿੱਚ ਘੁਲੀ ਆਕਸੀਜਨ ਹੀ ਸਾਹ ਲੈਣ ਵਾਸਤੇ ਵਰਤਦੇ ਹਨ। ਬੱਚਿਓ, ਅਸੀਂ ਤੇ ਵਾਤਾਵਰਣ ਦੇ ਵਿੱਚ ਬੈਠੇ ਹਾਂ, ਸਾਡੇ ਆਲੇ ਦੁਆਲੇ ਚਾਰ ਚੁਫੇਰੇ ਹਵਾ ਹੈਗੀ ਹੈ, ਆਕਸੀਜਨ ਹੈ, ਸਾਹ ਲਈ ਜਾ ਰਹੇ ਹਾਂ। ਹੁਣ ਪਾਣੀ ਵਿੱਚ ਜਿਹੜੇ ਬੇਅੰਤ ਜੀਵ ਜੰਤੂ ਨੇ, ਜਲ ਮੈਂ ਜਲ ਉਪਾਇਨ, ਇਹ ਜਲ ਮੈਂ ਜੰਤੂ ਉਪਾਇਨ ਤਿਨਾ ਵੀ ਰੋਜ਼ੀ ਦੇ, ਹਨਾ, ਗੁਰਬਾਣੀ ਚ ਆਉਂਦਾ ਨਾ, ਨਾਨਕ ਚਿੰਤਾ ਮਤ ਕਰੋ ਚਿੰਤਾ ਤਿਸੀ ਹੈ, ਜਲ ਮੈਂ ਜੰਤੂ ਉਪਾਇਨ ਤਿਨਾ ਵੀ ਰੋਜ਼ੀ ਦੇ। ਉਹ ਜਲ ਦੇ ਵਿੱਚ ਨੇ ਬੱਚਿਓ, ਤੇ ਉਹ ਆਕਸੀਜਨ ਕਿੱਥੋਂ ਲੈਂਦੇ ਨੇ? ਉਹ ਤੇ ਪਾਣੀ ਦੇ ਅੰਦਰ ਨੇ। ਸੋ ਪਾਣੀ ਵਿੱਚ ਜਿਹੜੀ ਆਕਸੀਜਨ ਘੁਲੀ ਹੋਈ ਹੈ ਉਹ ਵਾਤਾਵਰਣ ਵਿੱਚੋਂ ਹੀ ਘੁਲਦੀ ਹੈ। ਸੋ ਗੈਸ ਦਾ ਦਰਵ ਵਿੱਚ ਘੁਲਣ ਦੀ ਇਹ ਇੱਕ ਕੁਦਰਤੀ ਮਿਸਾਲ ਹੈਗੀ ਹੈ। ਸੋ ਉਹ ਜਿਹੜੇ ਜੀਵ ਜੰਤੂ ਨੇ ਉਹੀ ਆਕਸੀਜਨ ਘੁਲੀ ਹੋਈ ਜਿਹੜੀ ਨੇ ਉਹ ਵਰਤਦੇ ਨੇ। ਫਿਰ ਗੈਸ ਅਵਸਥਾ ਦੀਆਂ ਮੁੱਖ ਵਿਸ਼ੇਸ਼ਤਾਵਾਂ ਲਿਖੋ। ਗੈਸ ਅਵਸਥਾ ਵਿੱਚ ਪਦਾਰਥ ਦਾ ਆਕਾਰ ਅਤੇ ਆਇਤਨ ਨਿਸ਼ਚਿਤ ਨਹੀਂ ਹੁੰਦਾ। ਹੁਣ ਗੱਲ ਗਾਂਹ ਤੋਂ ਗਾਂਹ ਵਧੀ ਜਾ ਰਹੀ ਹੈ। ਠੋਸ ਵਿੱਚ ਆਕਾਰ ਵੀ ਨਿਸ਼ਚਿਤ ਤੇ ਆਇਤਨ ਵੀ ਨਿਸ਼ਚਿਤ। ਫਿਰ ਦਰਵ ਆਇਆ ਤੇ ਆਕਾਰ ਨਿਸ਼ਚਿਤ ਨਹੀਂ ਰਿਹਾ, ਆਇਤਨ ਨਿਸ਼ਚਿਤ ਰਿਹਾ। ਤੇ ਹੁਣ ਆ ਗਈਆਂ ਗੈਸਾਂ, ਨਾ ਆਕਾਰ ਨਿਸ਼ਚਿਤ ਹੈਗਾ ਤੇ ਨਾ ਹੀ ਆਇਤਨ ਨਿਸ਼ਚਿਤ ਹੈਗਾ। ਗੈਸਾਂ ਵਹਿਣਯੋਗ ਹੁੰਦੀਆਂ ਹਨ ਅਤੇ ਉਸ ਉਸੇ ਭਾਂਡੇ ਦਾ ਆਕਾਰ ਲੈ ਲੈਂਦੀਆਂ ਹਨ ਜਿਸ ਵਿੱਚ ਉਹਨਾਂ ਨੂੰ ਪਾਇਆ ਜਾਂਦਾ ਹੈ। ਜਿੱਦਾਂ ਆਪਣੇ ਦਰਵ ਨੇ ਉਸੇ ਤਰ੍ਹਾਂ ਗੈਸਾਂ ਨੇ, ਜਿਸ ਭਾਂਡੇ 'ਚ ਪਾਓ ਉਨਾ ਹੀ ਫੈਲ ਕੇ। ਪਰ ਬੱਚਿਓ ਜਿੱਦਾਂ ਇਹ ਪਾਣੀ ਜਿਹੜਾ ਤਰਲ ਨੇ ਨਾ, ਉਹ ਆਪਣਾ ਆਇਤਨ ਨਹੀਂ ਵਧਾ ਸਕਦੇ, ਆਇਤਨ ਉਨਾ ਹੀ ਰਹੇਗਾ। ਪਰ ਗੈਸ ਭਾਵੇਂ ਛੋਟੇ ਭਾਂਡੇ 'ਚ ਪਾਓ ਭਾਵੇਂ ਵੱਡੇ ਭਾਂਡੇ 'ਚ ਪਾਓ, ਪੂਰੇ ਭਾਂਡੇ ਨੂੰ ਭਰ ਦਿੰਦੀ ਹੈ। ਸੋ ਗੈਸਾਂ ਦਾ ਨਪੀੜਨ, ਜਿਹਨੂੰ ਕਹਿੰਦੇ ਕੰਪਰੈਸ਼ਨ, ਕਾਫੀ ਜ਼ਿਆਦਾ ਹੁੰਦਾ ਹੈ। ਇਸ ਕਰਕੇ ਗੈਸ ਦੇ ਬਹੁਤ ਜ਼ਿਆਦਾ ਆਇਤਨ ਨੂੰ ਘੱਟ ਆਇਤਨ ਵਾਲੇ ਸਿਲੰਡਰ ਵਿੱਚ ਨਪੀੜ ਕੇ ਪਾਇਆ ਜਾ ਸਕਦਾ ਹੈ। ਠੀਕ ਹੈ ਜੀ, ਇਹ ਬੜੀ ਮਤਲਬ ਮਹੱਤਵਪੂਰਨ ਗੱਲ ਹੈ। ਸੋ ਗੈਸਾਂ ਦੇ ਕਣਾਂ ਵਿੱਚ ਕੋਈ ਤਰਤੀਬ ਨਹੀਂ ਹੁੰਦੀ। ਜਿੱਦਾਂ ਉਹਨਾਂ ਦੀ ਵਿਵਸਥਾ ਵਧੇਰੇ ਤਰਬੀ ਤਰਤੀਬ ਵਿੱਚ ਹੁੰਦੀ ਹੈ ਠੋਸਾਂ ਦੀ, ਤੇ ਦਰਵਾਂ ਵਿੱਚ ਤਰਤੀਬ ਦਰਮਿਆਨੀ ਹੁੰਦੀ ਹੈ, ਤੇ ਇਹਦੇ ਵਿੱਚ ਤਾਂ ਕੋਈ ਤਰਤੀਬ ਹੁੰਦੀ ਹੀ ਨਹੀਂ। ਇੱਧਰ ਉੱਧਰ ਕਣ ਜਿਹੜੇ ਨੇ ਇਹ ਦੌੜੇ ਭੱਜੇ ਫਿਰਦੇ ਨੇ, ਜਿੱਦਾਂ ਮਤਲਬ ਕੋਈ ਮੇਲਾ ਲੱਗਾ ਹੁੰਦਾ ਗੈਸ ਦਾ, ਕਣਾਂ ਦਾ, ਮਤਲਬ ਕਿ ਕੋਈ ਤਰਤੀਬ ਨਹੀਂ ਹੁੰਦੀ, ਕੋਈ ਕਿੱਧਰ ਜਾ ਰਿਹਾ, ਕੋਈ ਕਿੱਧਰ ਜਾ ਰਿਹਾ, ਕੋਈ ਕਿਹਦੇ 'ਚ ਵੱਜਦਾ ਪਿਆ, ਠੀਕ ਹੈ ਨਾ। ਸੋ ਕੋਈ ਤਰਤੀਬ ਨਹੀਂ ਹੁੰਦੀ ਅਤੇ ਆਕਰਸ਼ਣ ਬਲ ਵੀ ਸਭ ਤੋਂ ਘੱਟ ਹੁੰਦਾ ਹੈ।
ਗੈਸਾਂ ਦੇ ਕਣਾਂ ਵਿਚਲੀ ਖਾਲੀ ਥਾਂ ਅਤੇ ਉਹਨਾਂ ਦੀ ਗਤਿਜ ਊਰਜਾ ਸਭ ਤੋਂ ਵੱਧ ਹੁੰਦੀ ਹੈ। ਇਹ ਤਿੰਨ ਅਵਸਥਾਵਾਂ ਦਾ ਮੇਲ ਹੈਗਾ। ਠੋਸਾਂ ਵਿੱਚ ਸਭ ਤੋਂ ਘੱਟ ਹੁੰਦੀ ਹੈ, ਗੈਸ ਦਰਵਾਂ ਵਿੱਚ ਦਰਮਿਆਨੀ ਹੁੰਦੀ ਹੈ ਤੇ ਇਹ ਗੈਸਾਂ ਵਿੱਚ ਸਭ ਤੋਂ ਵੱਧ ਹੁੰਦੀ ਹੈ ਗਤਿਜ ਊਰਜਾ ਅਤੇ ਖਾਲੀ ਥਾਂ। ਠੀਕ ਹੈ। ਠੋਸ ਅਤੇ ਦਰਵ ਦੇ ਮੁਕਾਬਲੇ ਗੈਸਾਂ ਦਾ ਗੈਸਾਂ ਵਿੱਚ ਵਿਸਰਣ ਤੇਜ਼ ਕਿਉਂ ਹੁੰਦਾ ਹੈ? ਇਹ ਇਸ ਲਈ ਹੈ ਕਿਉਂਕਿ ਗੈਸਾਂ ਵਿੱਚ ਪਦਾਰਥ ਦੇ ਕਣਾਂ ਦੀ ਗਤਿਜ ਊਰਜਾ ਸਭ ਤੋਂ ਵੱਧ ਹੁੰਦੀ ਹੈ, ਆਕਰਸ਼ਣ ਬਲ ਸਭ ਤੋਂ ਘੱਟ ਹੁੰਦਾ ਹੈ ਅਤੇ ਉਹਨਾਂ ਵਿੱਚ ਖਾਲੀ ਥਾਂ ਵੀ ਸਭ ਤੋਂ ਵਧੇਰੇ ਹੁੰਦੀ ਹੈ। ਸੋ ਇਹ ਤਿੰਨ ਕਾਰਨ ਨੇ: ਆਕਰਸ਼ਣ ਬਲ ਸਭ ਤੋਂ ਘੱਟ, ਗਤਿਜ ਊਰਜਾ ਸਭ ਤੋਂ ਵੱਧ ਤੇ ਖਾਲੀ ਥਾਂ ਵੀ ਸਭ ਤੋਂ ਵੱਧ। ਸੋ ਬੜੀ ਛੇਤੀ ਨਾਲ ਦੌੜ ਭੱਜ ਕਰਕੇ, ਮਤਲਬ ਕਿ ਵਿਸਰਿਤ ਹੋ ਕੇ ਤੇ ਆਪਣੀ ਖਾਲੀ ਥਾਂ ਸੌਖੇ ਹੀ ਮੱਲੀ ਜਾ ਸਕਦੀ ਹੈ। ਇਸ ਕਰਕੇ ਗੈਸਾਂ ਦਾ ਗੈਸਾਂ ਵਿੱਚ ਵਿਸਰਨ ਜਿਹੜਾ ਹੈ ਬਹੁਤ ਹੀ ਜ਼ਿਆਦਾ ਤੇਜ਼ ਹੈ। ਸੋ ਐਸੀ ਪਿਆਰੇ ਵਿਦਿਆਰਥੀਓ, ਤੁਹਾਡੇ ਹੋਰ ਅਗਲੇ ਦਸ ਸਵਾਲ ਪਹਿਲੇ ਅਧਿਆਇ ਦੇ ਸੋਚੋ ਅਤੇ ਉੱਤਰ ਦਿਓ ਦੀ ਲੜੀ ਵਿੱਚ। ਸੋ ਮੈਂ ਆਸ ਕਰਦਾ ਕਿ ਤੁਹਾਨੂੰ ਇਹ ਉੱਦਮ ਵਧੀਆ ਲੱਗ ਰਿਹਾ ਹੋਵੇਗਾ ਤੇ ਤੁਸੀਂ ਆਪਣੇ ਕਮੈਂਟ ਪਾ ਕੇ ਆਪਣੀ ਲੋੜ ਤੇ ਆਪਣਾ ਫੀਡਬੈਕ ਵੀ ਦੇ ਸਕਦੇ ਹੋ। ਇਸੇ ਤਰ੍ਹਾਂ ਨੇਮ ਨਾਲ, ਉਤਸ਼ਾਹ ਨਾਲ, ਅਨੁਸ਼ਾਸਨ ਨਾਲ ਆਪਣੀ ਪੜ੍ਹਾਈ ਕਰੀ ਚਲੋ ਤੇ ਅਗਲੇ ਵੀਡੀਓ ਤੱਕ ਲਈ ਰੱਬ ਰਾਖਾ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।